ਕੀ ਤੁਸੀਂ ਅਖਬਾਰ ਪੜ੍ਹਦੇ ਹੋ? ਪਰ ਕੀ ਤੁਸੀਂ ਜਾਣਦੇ ਹੋ, ਅੱਜ ਤੋਂ ਇੱਕ ਸੌ ਸੱਤਰ ਸਾਲ ਪਹਿਲਾਂ ਦੁਨੀਆ ਦੇ ਮਸ਼ਹੂਰ ਅਖਬਾਰਾਂ ਵਿੱਚੋਂ ਇੱਕ ਦੀ ਨਿਊਯਾਰਕ ਟਾਈਮ ਦਾ ਜਨਮ ਹੋਇਆ ਸੀ? ਉਸ ਦਿਨ ਅਠਾਰਾਂ ਸਤੰਬਰ ਅਠਾਰਾਂ ਸੌ ਇਕਵੰਜਾ ਈਸਵੀ ਵਿੱਚ, ਜਦੋਂ ਅਮਰੀਕਾ ਦੇ ਨਿਊਯਾਰਕ ਸ਼ਹਿਰ ਵਿੱਚ ਇਹ ਅਖਬਾਰ ਦੀ ਨਿਊਯਾਰਕ ਡੇਲੀ ਟਾਈਮ ਦੇ ਨਾਮ ਨਾਲ ਛਪਿਆ ਸੀ। ਇਸ ਦੀ ਸ਼ੁਰੂਆਤ ਹੈਨਰੀ ਜਾਰਵਿਸ ਰੇਮੰਡ ਅਤੇ ਗਿਓਰਗੇ ਜੋਨਸ ਨੇ ਮਿਲ ਕੇ ਕੀਤੀ ਸੀ। ਉਹਨਾਂ ਦਾ ਮਕਸਦ ਸੀ ਲੋਕਾਂ ਤੱਕ ਨਿਰਪੱਖ ਤੱਥਾਂ ਤੇ ਆਧਾਰਿਤ ਸੱਚੀਆਂ ਖਬਰਾਂ ਪਹੁੰਚਾਉਣਾ। ਉਸ ਟਾਈਮ ਇਹ ਅਖਬਾਰ ਸਿਰਫ ਛੱਬੀ ਸੈਂਟ ਵਿੱਚ ਮਿਲਦਾ ਸੀ। ਅਠਾਰਾਂ ਸੌ ਸਤਵੰਜਾ ਈਸਵੀ ਵਿੱਚ ਇਸ ਦਾ ਨਾਮ ਦੀ ਨਿਊਯਾਰਕ ਟਾਈਮ ਰੱਖ ਦਿੱਤਾ ਗਿਆ। ਅੱਜ ਇਹ ਅਖਬਾਰ ਇੱਕ ਸੌ ਤੇਤੀ ਪਲੱਸ ਪੁਲਿਟਜ਼ਰ ਇਨਾਮ ਜਿੱਤ ਚੁੱਕਿਆ ਹੈ। ਦੁਨੀਆ ਭਰ ਵਿੱਚ ਲੋਕ ਇਸ ਉੱਤੇ ਭਰੋਸਾ ਕਰਦੇ ਹਨ, ਖਾਸ ਕਰਕੇ ਇੰਟਰਨੈਸ਼ਨਲ ਪੋਲਿਟਿਕਸ, ਤੱਥਾਂ ਵਾਲੀ ਪੱਤਰਕਾਰਤਾ ਅਤੇ ਡੀਪ ਰਿਪੋਰਟਿੰਗ ਲਈ। ਅੱਜ ਦੇ ਜ਼ਮਾਨੇ ਵਿੱਚ ਤੁਸੀਂ ਕਿਹੜਾ ਅਖਬਾਰ ਪੜ੍ਹਦੇ ਹੋ ਜਾਂ ਕਿਹੜੀ ਐਪ ਯੂਜ਼ ਕਰਦੇ ਹੋ, ਕਮੈਂਟ ਕਰਕੇ ਸਾਂਝਾ ਜ਼ਰੂਰ ਕਰਿਓ ਅਤੇ ਅਜਿਹੀਆਂ ਹੋਰ ਇਤਿਹਾਸਕ ਵੀਡੀਓ ਦੇਖਣ ਲਈ ਸਾਡਾ ਚੈਨਲ history of punjab ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਹਾਂ ਤੁਹਾਨੂੰ ਅਗਲੀ ਵੀਡੀਓ ਵਿੱਚ।